ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਦੋ ਹੀ ਤੁਹਾਨੂੰ ਮੱਝਾਂ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਬਾਕੀ ਇਹ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖੜੋ। ਕਈ ਵੀਰ ਦੂਰ ਦੇ ਹੁੰਦੇ ਜਿਹੜੇ ਨਹੀਂ ਪਹੁੰਚ ਸਕਦੇ, ਉਹ ਆਪਣਾ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਿਆ ਕਰੋ, ਆਪਣੀ ਤਸੱਲੀ ਕਰਕੇ ਤੇ ਆਪਣੀ ਸਮਝਣੇ ਪਸ਼ੂ ਲਿਆ ਕਰੋ। ਸਾਰੀਆਂ ਚੀਜ਼ਾਂ ਵੇਖ ਚਾਖ ਕੇ ਤੇ ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਸਤਾਹਠ।
ਉਦਣ ਵਾਲਾ ਵਿਕ ਗਿਆ ਫਿਰ ਮਾਲ?
ਹਾਂਜੀ, ਵੇਖਿਆ।
ਉਦਣ ਵਾਲਾ ਵਿਕ ਗਿਆ ਫਿਰ ਮਾਲ ਸਾਰਾ?
ਹਾਂਜੀ ਹਾਂਜੀ, ਵੇਖਿਆ ਵੀਰ ਜੀ।
ਠੀਕ ਆ। ਤੇ ਅੱਜ ਦੋ ਗਾਵਾਂ ਤੇ ਦੋ ਮੱਝਾਂ ਹਨਾ? ਠੀਕ ਆ। ਪਹਿਲਾਂ ਇਹੀ ਝੋਟੀਆਂ ਵਿਖਾ ਦਈਏ ਹਨਾ।
ਇਹ ਝੋਟੀ ਵੀਰ ਜੀ ਪਹਿਲੇ ਸੂਏ ਸੂਈ ਆ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ। ਤੇ ਉਹ ਕੱਟੀ ਜੇ ਮੰਨ ਲਓ ਕੋਈ ਪੰਦਰਾਂ ਵੀਹਾਂ ਦਿਨਾਂ ਦੀ ਲਾ ਲਓ ਕੱਟੀ, ਚੰਗੀ ਵਧੀਆ ਮਗਰ ਉਹ ਉਰਲੇ ਬੰਨੇ।
ਚੰਗੀ ਪਲੀ ਪੁਲੀ ਆ।
ਹਾਂ, ਸਾਂਭੀ ਬੜੀ, ਦੁੱਧ ਦਾ ਬੜਾ ਛੱਡਿਆ ਕੱਟੀ ਨੂੰ।
ਆਹ ਵਾਲੀ ਕੱਟੀ ਜੇ,
ਹਾਂਜੀ ਵੀਰ ਜੀ।
ਦੁੱਧ ਛੱਡਿਆ ਆ ਕੱਟੀ ਨੂੰ। ਤੇ ਬਾਕੀ ਆਹ ਦੋ ਨੰਬਰ ਵਾਲੀ ਦਾ ਬੱਚਾ ਜੇ ਤੇ ਉਹ ਸੂਈ ਗਾਂ ਦਾ ਬੱਚਾ ਜੇ। ਤੇ ਕਿੰਨਾ ਦੁੱਧ ਤਿਆਰ ਵੀਰ ਜੀ ਇਹਦੇ ਕੋਲ?
ਵੀਰ ਜੀ ਝੋਟੀ ਕੋ ਗਿਆਰਾਂ ਬਾਰਾਂ ਕਿਲੋ ਹੀ ਹੋਊਗਾ।
ਅੱਛਾ
ਮੰਨ ਲਓ ਦਸ ਕਿਲੋ ਮੰਨ ਕੇ ਭਾਵੇਂ ਕੋਈ, ਅਸੀਂ ਦਸਾਂ ਦੀ ਗਾਰੰਟੀ ਇੱਥੇ ਵੀ ਦਸਾਂ ਤੋਂ ਵੱਧ ਹੀ ਚਵਾ ਕੇ ਦਵਾਂਗੇ।
ਅੱਛਾ,
ਜਿੰਨੇ ਟਾਈਮ ਮਰਜ਼ੀ ਕੋਈ ਤਸੱਲੀ ਕਰ ਲੈ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ
ਵੀਡੀਓ ਕਾਲ ਤੇ ਚਵਾ ਲਏ ਹਨਾ।
ਦਸਾਂ ਤੋਂ ਬਾਹਰ ਹੀ ਹੋਊਗਾ, ਅੰਦਰ ਨਹੀਂ ਹੋਊਗਾ।
ਕਹਿਣ ਦਾ
ਦਸ ਹੀ ਮੰਨ ਕੇ ਚੱਲੋ।
ਹਾਂਜੀ, ਇੱਥੋਂ ਤਸੱਲੀ ਕਰ ਲੈ।
ਭਾਵ ਇਹ ਆ ਵੀ ਇੱਥੋਂ ਆਪਣੇ ਕੋਲ ਤਸੱਲੀ ਕਰਕੇ ਖੜਨੀ।
ਹਾਂਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਬਾਕੀ ਵੇਲਾ ਕਾਲੀ ਜਾਮ ਵਰਗੀ ਝੋਟੀ, ਸਾਫ ਬੜੀ।
ਬਾਕੀ ਆਹ ਦੇਖ ਸਕਦੇ ਥੱਲਿਓਂ ਜਿੰਨੀ ਵੀ ਆ ਸਫਾਈ 'ਚ ਆ, ਚਲੋ ਫੱਬਦੀ ਆ ਝੋਟੀ।
ਪਹਿਲਾ ਹੀ ਸੂਆ ਜੇ।
ਤੇ ਕੱਦ ਵਜਨ 'ਚ ਵੀ ਚਲੋ ਠੀਕ ਆ। ਆ ਜਾਓ, ਲੈ ਆਓ ਜੀ।
ਦੇਖੋ ਲੇਵੇ ਲੂਵੇ ਦੀ ਕਿੱਦਾਂ ਸਾਫ ਝੋਟੀ।
ਤੇ ਇਹਦਾ ਫਿਰ ਮੁੱਲ
ਮੁੱਲ ਜਿੰਨਾ ਤੁਸੀਂ ਕਹਿੰਦੇ ਜੀ, ਕਿੰਨਾ ਨੱਬੇ ਕਰ ਲਈਏ?
ਜੇ ਅੱਜ ਕਰੀਏ ਫਿਰ ਵੇਚੀਏ ਪਹਿਲੇ ਫੋਨ ਤੇ।
ਚਲੋ ਪਹਿਲੇ ਦੇ ਵੇਚ
ਨੱਬੇ ਤੇ ਨਹੀਂ ਵਿਕਣੀ ਪਹਿਲੇ ਫੋਨ ਤੇ, ਪਚਾਸੀ ਦੀ, ਪਚਾਸੀ ਦੀ ਦੇ ਦਈਏ।
ਕਿੰਨੇ ਦੇ ਵਿਕੂਗੀ? ਜੋ ਤੁਸੀਂ ਕਹਿ ਦੋਗੇ। ਨਹੀਂ, ਅੱਸੀ ਦੇ ਦਈਏ,
ਅੱਛਾ, ਅੱਸੀ ਹਜ਼ਾਰ ਦੀ ਵਿੱਚੋਂ ਕੋਈ ਹਜ਼ਾਰ ਖੰਡ ਛੋਟ ਹੋਰ ਹੋ ਜੂਗੀ।
ਦੋ ਹੀ ਹੋਰ ਛੱਡ ਦੇਣਾ, ਅਠੱਤਰ ਦੀ ਹਾਂ ਨਾ ਦੇ ਦਾਂਗੇ।
ਅੱਛਾ, ਅਠੱਤਰ ਹਜ਼ਾਰ ਦੀ ਦੇ ਦੇ।
ਜਿੰਨੇ ਡੰਗ ਮਰਜ਼ੀ ਚਵਾ ਲੈ, ਹੁਣ ਜ਼ਿਆਦਾ ਤਾਂ ਨਹੀਂ ਮੁੱਲ, ਬਿਲਕੁਲ ਸਹੀ ਮੁੱਲ ਆ।
ਠੀਕ ਹੈ, ਚਲੋ ਬਾਕੀ ਇਹ ਹੈ
ਬਾਕੀ ਤਸੱਲੀ ਕਰਕੇ ਮੇਰਾ ਵੀਰ ਖੜੇ, ਦਸ ਕਿਲੋ ਤੋਂ ਬਾਹਰ ਹੀ ਹੋਊਗਾ, ਅੰਦਰ ਨਹੀਂ ਹੋਊਗਾ।
ਤਸੱਲੀ ਕਰਕੇ ਖੜੇ ਹਨਾ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਬਾਕੀ ਜਿਹੜਾ ਇਹ ਆ ਵੀ ਥੱਲਿਓਂ ਸਫਾਈ ਜਿਹਾ ਨਿੱਗਰ ਹਵਾਨੇ ਦੀ ਆ ਜਿਹੜੀ, ਤੇ ਮਗਰ ਕੱਟੀ ਵੀ ਚੰਗੀ ਆ। ਇਹਨਾਂ ਸਾਰੀਆਂ ਚੀਜ਼ਾਂ ਦਾ ਵੀ ਜਿਹੜਾ ਮੁੱਲ ਪੈਂਦਾ ਵਾ।
ਸਾਰੀ ਝੋਟੀ ਸੋਹਣੀ ਹੈ, ਸਾਲ ਕੋ ਥਣਾ ਥਣਾ ਦੀ ਤਰ੍ਹਾਂ।
ਤੇ ਬਾਕੀ ਥਣ ਵੀ ਚੰਗਾ ਲੱਗਾ ਆ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ ਦੇ ਵੀਰ ਜੀ।
ਇਹਦੇ ਮਗਰ ਕੱਟਾ ਵਾ।
ਹਾਂਜੀ, ਇਹਨੂੰ ਵੀ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ? ਠੀਕ ਆ।
ਹਾਂਜੀ, ਦੁੱਧ ਇਹਦੇ ਕੋਲ ਮਤਲਬ ਦਸਾਂ ਤੋਂ ਬਾਹਰ ਹੀ ਜੇ, ਅੰਦਰ ਨਹੀਂ ਜੇ।
ਤੇ ਦੁੱਧ ਤੋਰੀਏ ਫਿਰ।
ਗਿਆਰਾਂ ਵਜੇ ਸਾਢੇ ਦਸ ਵਜੇ ਇੰਨਾ ਹੋਊਗਾ ਚਵਾਵਾਂ ਦੁੱਧ ਜਿਹੜਾ।
ਠੀਕ ਹੈ।
ਹਾਂਜੀ,
ਬਾਕੀ ਇਹਦੀ ਹਵਾਨੇ ਦੀ ਧੱਕ ਗਾਂਹ ਨੂੰ ਆ ਥੋੜੀ,
ਗਾੜ ਗੂੜ ਵੀ ਚੰਗੀ ਜੇ ਦੀ,
ਉਮੀਦ ਹੈ ਇਹਦੀ ਗਾੜ ਵੀ ਚੰਗੀ ਹੋਊਗੀ।
ਦੁੱਧ ਵਾਲੀ ਵੱਡੀ ਹੈ ਮਹੀਂ, ਵਜਨ ਵਜਨ ਵਾਲੀ ਹੈ। ਮਤਲਬ ਕੋਈ ਦੂਰ ਨਾ ਖੜਿਆ ਕਰ।
ਆ ਜਾਓ, ਲੈ ਆਓ ਫਿਰ। ਬਾਕੀ ਕੱਦ ਵਜਨ ਦੀ ਇਹ ਵੀ ਚੰਗੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਵੀਰ ਜੀ ਦਾ ਪਚਾਸੀ ਕਰ ਲਈਏ,
ਪੰਜਾਸੀ ਨਾ ਅੱਸੀ, ਅੱਸੀ ਦੀ ਦੇ ਦਈਏ।
ਅੱਸੀ ਤੋਂ ਘੱਟ ਹੀ ਦੇ ਦਈਏ, ਅਠੱਤਰ ਦੇ ਦਈਏ।
ਕਿੰਨੇ ਦੀ? ਅਠੱਤਰ ਦੀ।
ਹਾਂਜੀ, ਦੱਸੋ ਹੋਰ ਦੱਸੋ ਕਿੰਨਾ ਕਰ ਦਈਏ ਦੱਸੋ?
ਵੇਖ ਲਓ ਤੁਹਾਡੀ ਮਰਜ਼ੀ ਜੇ, ਕਰ ਦਈਏ ਹੋਰ ਮਾਨ। ਸਤੱਤਰ ਦੀ ਦੇ ਦਈਏ।
ਪਝੱਤਰ ਪੂਰੇ ਦੇ ਦਾਂਗੇ, ਪੰਜ ਸੌ ਛੋਟ ਕਰ ਲਾਂਗੇ ਉਹ 'ਚੋਂ ਵੀ।
ਅੱਛਾ, ਪਝੱਤਰ ਦੀ।
ਤਸੱਲੀ ਕਰਕੇ ਖੜੇ ਕੋ ਦਸਾਂ ਤੋਂ ਬਾਹਰ ਹੀ ਦੁੱਧ ਅੰਦਰ ਨਹੀਂ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਸੂਈ ਸਵਾਈ ਜੇ।
ਇਹ ਪਹਿਲੇ ਸੂਏ ਵਹਿੜ ਸੂਈ ਜੇ, ਉਹ ਵੱਛੀ ਇਹਦੇ ਮਗਰ ਬੋਲਾ ਹੀ ਜੇ ਥੱਲੇ।
ਠੀਕ ਹੈ। ਉਹ ਵਾਲੀ ਵੱਛੀ ਜੇ ਇਹਦੇ ਮਗਰ।
ਹਾਂਜੀ, ਇਹਨੂੰ ਚੌਥਾ ਪੰਜਵਾਂ ਦਿਨ ਸੂਈ ਨੂੰ ਜੇ, ਬਾਕੀ ਠੰਡੀ ਸੀਲ ਬੜੀ ਜੇ, ਮਤਲਬ ਬਹਿ ਬੂ ਕੇ ਵਿਖਾ ਦੇ।
ਕਿੰਨਾ ਕੁ ਬੋਲਾ ਜਿਹਦੇ ਕੋਲ
ਮੰਨ ਲਓ ਨੌ ਤੋਂ ਵੱਧ ਹੀ ਆ, ਦਸ ਵਜੇ ਸਾਢੇ ਨੌ ਵਜੇ ਇੰਨਾ ਆ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
ਹਾਂਜੀ, ਦੁੱਧ ਵੀਰ ਜੀ ਮੰਨ ਲਓ ਜਿੰਨੇ ਕੁ ਆਪਾਂ ਪੈਸੇ ਲੈਣੇ ਆ ਨਾ, ਦਸ ਵੀ ਦੇਈ ਜਾਣੇ ਬੜਾ, ਬਾਕੀ ਦੁੱਧ ਦਸ ਗਿਆਰਾਂ ਕਿਲੋ ਆਰਾਮ ਨਾਲ ਦੇਈ ਜਾਣਾ ਮੱਛੀ ਨੇ।
ਅੱਛਾ,
ਠੰਡੀ ਸੀਲ ਆ ਵੇਲੋ, ਭਾਵੇਂ ਐਂ ਵੀ ਬਹਿ ਜਾਓ।
ਦੋਵਾਂ ਪਾਸੇ ਭਾਵੇਂ ਬਹਿ ਜਾਓ, ਥੱਲੇ ਕੋਈ ਗੱਲ ਹੀ ਨਹੀਂ।
ਆ ਵੇਖੋ, ਹਾਂ, ਵੰਗਾ ਵੰਗਾ ਕੁਛ ਨਹੀਂ ਪਾਉਣਾ, ਐਦਾਂ ਹੀ।
ਤੋਰੋ ਫਿਰ ਇਹਨੂੰ।
ਲਓ,
ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਖਾਣ ਖੁਣ ਬੜਾ, ਚਵਾਈ ਬੜੀ ਚੰਗੀ ਆ, ਰੇਟ ਬਿਲਕੁਲ ਜਾਇਜ਼ ਰੱਖਣਾ ਵੀਰ ਜੀ।
ਆ ਜਾਓ, ਲੈ ਆ ਵੀਰ ਜੀ। ਬਾਕੀ ਰੰਗ ਰੂਪ ਦੀ ਚੰਗੀ ਆ।
ਤੇ ਕਿੰਨਾ ਵੀਰ ਜੀ ਇਹਦਾ ਮੁੱਲ?
ਮੁੱਲ ਪੈਂਤੀ ਵੀਰ ਜੀ ਕਰ ਦਈਏ।
ਪੈਂਤੀ ਦੀ ਕੇ ਹੋਰ ਕਰ ਦਈਏ ਮਨ?
ਦੱਸੋ ਤੁਸੀਂ।
ਆਪ ਹੀ ਕਰ ਦਿਓ।
ਨਹੀਂ, ਤੁਸੀਂ ਦੱਸੋ ਜਿੰਨਾ ਕਹੋ ਕਰ ਤੀਹ ਦੀ ਦੇ ਦਈਏ।
ਕਿੰਨੇ ਦੀ? ਬੱਤੀ ਦੀ ਦੇ ਦਈਏ? ਅੱਛਾ, ਤੀਹ ਦੀ ਦੇ ਦਿਓ।
ਇੱਕ ਹਜ਼ਾਰ ਹੋਰ ਛੱਡ ਦਾਂਗੇ, ਉਨੱਤੀ ਦੀ ਦੇ ਦਾਂਗੇ।
ਅੱਛਾ, ਉਨੱਤੀ ਹਜ਼ਾਰ ਦੀ ਦੇ ਦਿਓ।
ਹਾਂਜੀ, ਬੋਲਾ ਬਣਾ ਕੇ ਖੜੇ ਮੇਰਾ ਵੀਰ ਇੱਥੋਂ ਆਣ ਕੇ ਤਸੱਲੀ ਕਰਕੇ।
ਠੀਕ ਹੈ ਜੀ।
ਹਾਂ, ਮੰਨ ਲਓ ਇੰਨਾ ਨੌ ਦਸ ਕਿਲੋ ਬੜੇ ਆਰਾਮ ਨਾਲ ਖੁੱਲਾ ਡੁੱਲਾ ਹੋਊਗਾ।
ਤੇ ਆਹ ਗੱਭਣ ਆ, ਤੋਰ ਦਿਓ ਫਿਰ ਇਹਨਾਂ ਵੀ।
ਇਹ ਜਰਸੀ ਗੱਭਣ ਜੀ। ਤੋਰ ਦੇ ਵੀਰ ਜੀ, ਹਲੇ ਮੇਰੇ ਨਾਲ ਲੈ ਜਾਓ ਅੱਠ ਕੁ ਦਿਨ ਇਹ।
ਇਹ ਕਿੰਨਾ ਕੁ ਲੈ ਜੂ ਟਾਈਮ? ਤੇ ਦੁੱਧ ਕਿੰਨਾ ਕੁ ਚਵਾ ਜੂ?
ਦੁੱਧ ਜਿੱਥੋਂ ਲਈਏ ਘਰ ਵਾਲੇ ਤਾਂ ਕਹਿੰਦੇ ਵੀ ਬਾਰਾਂ ਤੇਰਾਂ ਕਿਲੋ ਆਪਾਂ ਚੋਂਦੇ ਰਹੇ ਅੱਗੇ।
ਠੀਕ ਆ।
ਹਾਂਜੀ, ਬਾਕੀ ਅੱਗੋਂ ਤੁਸੀਂ ਆਪਣਾ ਅੰਦਾਜ਼ਾ ਆਪ ਹੀ ਲਾ ਲਓ।
ਆ ਜਾਓ, ਲੈ ਆਓ ਵੀਰ ਜੀ।
ਇਹ ਠੰਡੀ ਧੀਰੀ। ਠੰਡੀ ਠੰਡੀ ਬੜੀ
ਬਾਕੀ ਹੈਗੇ ਇਹ ਵੀ ਠੰਡੀ ਧੀਰੀ ਆ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ। ਤੇ ਆ ਥਾਣੇ ਦੇ ਵੀ ਦੇਖ ਸਕਦੇ ਲਾਗੇ ਤੋਂ। ਚਲੋ ਲੈ ਜਾਓ।
ਬਣਨੀ ਬੁਣੀ ਬੜੀ ਵੀ ਚੰਗੀ ਆ।
ਠੀਕ ਹੈ ਜੀ।
ਹਾਂਜੀ, ਸੀਲ ਠੰਡੀ, ਬਾਕੀ ਜਰਸੀ ਆ ਵੇਖ ਲਓ।
ਤਿਆਰ ਹੋਣੀ ਹੈ ਅਜੇ, ਦਿਨ ਚਲੋ ਖੜਦੀ ਆ।
ਆਹ ਵੇਖੋ, ਆਹ ਵੇਖੋ ਕਿੱਦਾਂ।
ਤੇ ਹੈ ਪੂਰੀ ਠੰਡੀ ਸੀਲ ਆ।
ਆਹ ਵੇਖੋ।
ਤੇ ਇਹਦਾ ਫਿਰ ਮੁੱਲ
ਇਹਦਾ ਪੰਤਾਲੀ ਕਰ ਲਈਏ ਵੀਰ ਜੀ।
ਪੰਤਾਲੀ ਹਜ਼ਾਰ ਕਰਨਾ ਵਿੱਚ ਮਾਨਤਨ?
ਹਾਂਜੀ, ਪੂਰੇ ਚਾਲੀ ਦੇ ਦਾਂਗੇ, ਉਹ ਚੋਂ ਵੀ ਛੋਟ ਕਰ ਦਾਂਗੇ, ਇੱਕ ਹਜ਼ਾਰ ਛੋਟ ਕਰ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦਿਓ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਗੱਭਣ ਆ, ਜਿਹੜਾ ਸੂਆ ਆ ਉਹ ਮੇਰਾ ਵੀਰ ਤਸੱਲੀ ਕਰਕੇ ਖੜਨ, ਇੱਥੇ ਆ ਜਾਣ, ਨਹੀਂ ਜਿਹੜਾ ਆ ਸਕਦਾ ਵੀਡੀਓ ਕਾਲ ਤੇ ਜਵਾਲੇ ਗੱਭਣ ਜਿਹੜੀ ਉਹ ਪਾਸ ਕਰਕੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਜੋ ਵੀ ਆ, ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ, ਇੱਥੋਂ ਹੀ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।